ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀ ਵਾਲਾ, ਬਾਈ ਜੀ ਦੋਸਤੋ ਢਾਣੀ ਦੇ ਵਿੱਚ ਰਹਿੰਦੇ ਆ। ਭੁੱਟੀ ਵਾਲਾ ਤੋਂ ਦੋਸਤੋ ਜੋ ਥਾਂਦੇ ਵਾਲਾ ਨੂੰ ਸੜਕ ਜਾਂਦੀ ਆ, ਉਹ ਸੜਕ ਤੋਂ ਥੋੜਾ ਜਿਹਾ ਪਿੱਛੇ ਹਟਵਾਂ ਬਾਈ ਦਾ ਸ਼ੈੱਡ ਆ। ਦੋਸਤੋ, ਬਾਈ ਨੇ ਕਿਸੇ ਟਾਈਮ ਦੋਸਤੋ ਗਾਵਾਂ ਦਾ ਕੰਮ ਕੀਤਾ ਸੀ, ਬਹੁਤ ਚੰਗਾ ਦੋਸਤੋ ਸ਼ੈੱਡ ਪਾਇਆ ਹੋਇਆ, ਵੇਖ ਸਕਦੇ ਆ। ਇਸੇ ਘਰ ਦੇ ਵਿੱਚੋਂ ਦੋਸਤੋ 3 ਕੁ ਮਹੀਨੇ ਪਹਿਲਾਂ ਆਪਾਂ ਵੀਡੀਓ ਕਵਰ ਕੀਤੀ ਸੀ ਮੱਝ ਦੀ ਦੋਸਤੋ, ਬਹੁਤ ਚੰਗੇ ਰੇਟ ਤੇ ਬਾਈਆਂ ਦਾ ਸੇਲ ਹੋ ਗਈ ਸੀ ਆਪਣੀ। ਤੇ ਦੋਸਤੋ ਅੱਜ ਇਸੇ ਘਰ ਦੇ ਵਿੱਚੋਂ ਫੇਰ ਅੱਜ ਆਪਾਂ ਇੱਕ ਪਹਿਲਣ ਝੋਟੀ ਦੀ ਦੋਸਤੋ ਵੀਡੀਓ ਕਵਰ ਕਰ ਰਹੇ ਹਾਂ। ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਦੋਸਤੋ ਇੱਕ ਬਹੁਤ ਖਾਸ ਗੱਲ ਆ ਦੋਸਤੋ, ਇੱਕ ਬਾਈ ਸਾਹੀਵਾਲ ਦੀ ਵੱਛੀ ਪਾ ਰਿਹਾ ਤੇ ਬਹੁਤ ਸ਼ੌਕੀਨ ਵੱਛੀ ਆ ਦੋਸਤੋ, ਉਹ ਵੀ ਤੁਹਾਨੂੰ ਵਿਖਾਵਾਂਗੇ। ਪਹਿਲਾਂ ਆਪਾਂ ਦੋਸਤੋ ਝੋਟੀ ਦੀ ਡਿਟੇਲ ਲੈ ਲੈਂਦੇ ਆ, ਵੱਛੀ ਤੁਹਾਨੂੰ ਇੱਕ ਵਾਰੀ ਵਿਖਾ ਦਿੰਨੇ ਆ ਤੇ ਇਸ ਤੋਂ ਅੱਗੇ ਬਾਈ ਨਾਲ ਗੱਲਬਾਤ ਕਰਦੇ ਆ, ਲੈਂਦੇ ਆ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂ, ਵਧੀਆ ਬਾਈ।
ਠੀਕ ਆ ਬਾਈ, ਇੱਕ ਵਾਰੀ ਆਪਣਾ ਨਾਂ ਦੱਸਿਓ ਬਾਈ।
ਹਰਦੀਪ ਸਿੰਘ ਜੀ।
ਹਰਦੀਪ ਸਿੰਘ?
ਹਾਂਜੀ।
ਠੀਕ ਆ ਬਾਈ ਜੀ, ਫਿਰ ਉਹ ਚੰਗੀ ਸੇਲ ਹੋ ਗਈ ਸੀ ਜਿਹੜੀ ਆਪਾਂ ਪਹਿਲਾਂ ਮੱਝ ਦੀ ਵੀਡੀਓ ਕਵਰ ਕੀਤੀ?
ਹਾਂਜੀ ਹਾਂ, ਉਹ ਪੂਰੀ ਵਧੀਆ ਸੇਲ ਹੋ ਗਈ ਜੀ।
ਠੀਕ ਆ। ਤੇ ਅੱਜ ਬਾਈ ਇਹ ਜਿਹੜੀ ਝੋਟੀ ਆ ਕਿੰਨਵਾਂ ਸੂਆ ਸੂੰਦੀ ਆ?
ਇਹ ਪਹਿਲੇ ਸੂਏ ਸੂਣਾ ਜੀ ਨੇ।
ਪਹਿਲਾ ਸੂਆ ਸੂੰਦੀ ਆ।
ਹਾਂ, ਖੀਰੀ ਆਈ ਝੋਟੀ ਹੈ ਜੀ।
ਖੀਰੀ ਆ ਮੂੰਹ?
ਹਾਂਜੀ ਹਾਂ।
ਲਓ ਵੀ ਸੱਜਣੋ, ਖੀਰੀ ਝੋਟੀ ਆ ਤੇ ਦੋਸਤੋ ਕਿਸੇ ਬੁੱਲ ਨਾਲੋਂ ਘੱਟ ਨਹੀਂ, ਵੇਖ ਸਕਦੇ ਆ।
ਹਾਂਜੀ ਹਾਂ ਹਾਂ।
ਬਹੁਤ ਸੋਹਣੀ ਝੋਟੀ ਹੈ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਬਾਈ ਇਹ ਹਫ਼ਤਾ ਕੁ ਲੈ ਜੂਗੀ ਜੀ, 7 ਕੁ ਦਿਨ।
ਇੱਕ ਹਫ਼ਤਾ ਲੈਂਦੀ ਹੈ।
ਹਾਂਜੀ ਹਾਂ।
ਠੀਕ ਆ। ਮਦਰ ਰਿਕਾਰਡ ਕੀ ਰਿਹਾ ਬਾਈ ਇਹਦਾ?
ਮਦਰ ਰਿਕਾਰਡ 18 ਪਲੱਸ ਹੀ ਰਿਹਾ ਜੀ।
18 ਪਲੱਸ।
ਹਾਂਜੀ।
ਕਿਹੜੇ ਸੀਮਨ ਦੀ ਹੈ ਬਈ ਇਹ?
ਇਹ ਸਰਕਾਰੀ ਸੀਮਨ ਦੀ ਹੈ ਜੀ ਇਹ।
ਠੀਕ ਹੈ। ਤੇ ਅੱਗੇ ਕਿਹੜਾ ਲੱਗਿਆ ਬਾਈ ਹੁਣ?
ਹੁਣ ਵੀ ਇਹ ਸਰਕਾਰੀ ਲੱਗਿਆ ਜੀ ਉਹਦੀ।
ਹੁਣ ਵੀ ਸਰਕਾਰੀ ਲੱਗਿਆ।
ਹਾਂਜੀ ਹਾਂ।
ਬੁੱਲ ਦਾ ਨਹੀਂ ਪਤਾ ਕਿਹੜੇ ਦਾ?
ਨਹੀਂ, ਬੋਲਤ ਨਹੀਂ ਧਿਆਨ ਜੀ।
ਅੱਛਾ, ਲਓ ਵੀ ਸੱਜਣੋ, ਸਰਕਾਰੀ ਸੀਮਨ ਦੀ ਇਹ ਆਪ ਆ ਬਾਈ ਦੱਸ ਰਿਹਾ, ਤੇ ਅੱਗੇ ਵੀ ਦੋਸਤੋ ਸਰਕਾਰੀ ਸੀਮਨ ਲੱਗਿਆ।
ਹਾਂਜੀ।
ਬਹੁਤ ਚੰਗੀ ਕੁਆਲਿਟੀ ਆ ਦੋਸਤੋ, ਵੇਖ ਸਕਦੇ ਆ।
ਸੀਲ ਬਹੁਤ,
ਬਿਲਕੁਲ ਜੈਡ ਬਲੈਕ ਆ ਦੋਸਤੋ, ਕੁੰਡੇ ਸਿੰਗਾਂ ਦੇ ਵਿੱਚ ਆ, ਬਿਲਕੁਲ ਪਤਲਾ ਸਿੰਗ ਆ ਦੋਸਤੋ, ਵੇਖ ਸਕਦੇ ਆ।
ਸੀਲ ਬਹੁਤ ਆ।
ਤੇ ਬਾਈਆਂ ਦਾ ਸੀਲ ਵੀ ਦੋਸਤੋ ਬਹੁਤ ਆ, ਵੇਖ ਸਕਦੇ ਆ। ਬਹੁਤ ਸੋਹਣੀ ਫੇਸ ਬਿਊਟੀ ਹੈ ਦੋਸਤੋ। ਤੇ ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦੋਸਤੋ ਵਿਖਾ ਦੇਣਾ, ਵੇਖ ਸਕਦੇ ਆ। ਇੱਕ ਹਫ਼ਤਾ ਬਾਈਆਂ ਦਾ ਸੂਣ ਦੇ ਵਿੱਚ ਦੋਸਤੋ ਬਾਕੀ ਆ। ਅਗਲੇ ਤੋਂ ਅਗਲੇ ਥਣ ਦਾ ਦੋਸਤੋ ਗੈਪ ਬਹੁਤ ਜ਼ਿਆਦੇ ਆ ਤੇ ਸਾਈਡ ਤੋਂ ਦੋਸਤੋ ਸਾਈਡ ਵਾਲੇ ਥਣਾਂ ਦਾ ਥੋੜਾ ਜਿਹਾ ਗੈਪ ਘੱਟ ਆ, ਉਹ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਮਗਰਲੇ ਪਾਸਿਓਂ ਦੋਸਤੋ ਮਗਰਲੇ ਤੋਂ ਮਗਰਲੇ ਥਣ ਦਾ ਗੈਪ ਬਹੁਤ ਜ਼ਿਆਦੇ ਆ ਤੇ ਮਗਰੋਂ ਹਵਾਨਾ ਵੀ ਦੋਸਤੋ ਬਹੁਤ ਸੋਹਣਾ। ਇੱਕ ਹਫ਼ਤਾ ਲੈਂਦੀ ਹੈ ਤਾਂ ਦੋਸਤੋ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ, ਵੇਖ ਸਕਦੇ ਆ। ਬਹੁਤ ਸੋਹਣੇ ਪਿੱਠ ਪੂੜੇ ਦੇ ਵਿੱਚ ਆ ਦੋਸਤੋ।
ਤੇ ਜੈਡ ਬਲੈਕ ਆ ਦੋਸਤੋ। ਚਾਰ ਕਵਾਲ ਦੋਸਤੋ ਪੂਛ ਦੇ ਵਿੱਚ ਚਿੱਟੇ ਹੈਗੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰਿਓ ਬਾਈ, ਇੱਥੇ ਆ ਕੇ ਦੋਸਤੋ ਤਸੱਲੀ ਕਰ ਲੈਣੀ ਹੈ। ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਦੇਖ ਸਕਦੇ ਆ ਦੋਸਤੋ। ਹਜੇ ਦੋਸਤੋ ਹਵਾਨੇ ਦੇ ਵਿੱਚ ਢਿੱਲ ਪਈ ਆ, ਵੇਖੋਗੇ ਤੁਸੀਂ। ਇੱਧਰ ਨੂੰ ਕੱਢ ਲਾ ਬਾਈ ਭਾਵੇਂ ਦੀ, ਤੋਰ ਕੇ ਵੇਖ ਸਕਦੇ ਆ ਦੋਸਤੋ। ਬਹੁਤ ਰਾਜੀ ਪਲੀ ਹੈ ਦੋਸਤੋ, ਬਹੁਤ ਸ਼ੌਂਕ ਨਾਲ ਪਾਲੀ ਹੋਈ ਹੈ ਦੋਸਤੋ ਬਾਈ ਦੀ। 18 ਲੀਟਰ ਦਾ ਦੋਸਤੋ ਬਾਈ ਦੱਸ ਰਿਹਾ, ਮਦਰ ਰਿਕਾਰਡ ਸੀਗਾ। ਦੇਖ ਸਕਦੇ ਆ, ਬਹੁਤ ਸੋਹਣੇ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਇੱਥੇ ਆਉਂਗੇ, ਲੈ ਚਲੋ ਬਾਈ, ਇੱਥੇ ਆਉਂਗੇ ਦੋਸਤੋ ਤੁਹਾਨੂੰ ਜ਼ਰੂਰ ਝੋਟੀ ਪਸੰਦ ਆਊਗੀ। ਇਹ ਕਿੰਨਾ ਕੁ ਪਾ ਦੂਗੀ ਬਈ ਦੁੱਧ ਪਹਿਲੇ ਸੂਏ?
ਇਹ ਪਾ ਦੂਗੀ ਜੀ, 16 ਤਾਂ ਪਾਉਣਾ ਚਾਹੀਦਾ, ਕੋਈ 2 ਲੀਟਰ ਘੱਟ ਜੂਗਾ।
16 ਕੁ ਲੀਟਰ ਪਾ ਦੂਗੀ।
ਹਾਂਜੀ ਹਾਂ।
ਠੀਕ ਆ, ਇੱਕ ਹਫਤਾ ਲੈਂਦੀ ਆ ਹਜੇ, ਮੂੰਹ ਖੀਰੀ ਆ।
ਹਾਂਜੀ ਹਾਂ, ਮੂੰਹ ਖੀਰੀ ਹੈ।
ਠੀਕ ਆ, ਕੀ ਮੁੱਲ ਕਰਾਂਗੇ ਭਰਾ ਇਹਦਾ?
ਮੁੱਲ ਇਹਦਾ ਆਪਾਂ 270 ਕਰਾਂਗੇ।
2,70,000।
ਹਾਂਜੀ, ਮਾਣ ਤਾਣ ਮੌਕੇ ਤੇ ਹੋ ਜੂ।
ਮਾਨਤਾਨ ਹੋ ਜੂ? ਲਓ ਵੀ ਸੱਜਣੋ, ਮਾਨਤਾਨ ਮੌਕੇ ਤੇ ਹੋ ਜੂ। ਪਿੰਡ ਭੁੱਟੀ ਵਾਲਾ ਦੋਸਤੋ, ਢਾਣੀ ਦੇ ਵਿੱਚ ਘਰ ਆ ਬਾਈ ਦਾ, ਥਾਂਦੇ ਵਾਲੇ ਵਾਲੀ ਸੜਕ ਤੇ ਦੋਸਤੋ। ਇੱਕ ਜਿਹੜੀ ਦੋਸਤੋ ਤੁਹਾਨੂੰ ਵੱਛੀ ਦੱਸਦਾ ਸੀ ਮੈਂ, ਉਹ ਵੱਛੀ ਤੋਂ ਦੋਸਤੋ ਤੁਹਾਨੂੰ ਵਿਖਾਉਣੇ ਆ। ਬਾਈ ਦੇ ਦੋਸਤੋ ਕੰਮ ਸ਼ੌਂਕ ਵਾਲੀ ਆ। ਇੱਕ ਅੱਗੇ ਆਪਾਂ ਮੱਝ ਦੀ ਦੋਸਤੋ ਵੀਡੀਓ ਕਵਰ ਕੀਤੀ ਸੀ, ਉਹ ਵੀ ਬਹੁਤ ਸੋਹਣੀ ਮੱਝ ਸੀ ਦੋਸਤੋ। ਤੇ ਇਹ ਜਿਹੜੀ ਝੋਟੀ ਦੀ ਵੀਡੀਓ ਕਵਰ ਕਰ ਰਹੇ ਆ ਦੋਸਤੋ, ਇਹ ਵੀ ਬਹੁਤ ਸੋਹਣੀ ਆ। ਤੇ ਅੱਗੇ ਦੋਸਤੋ ਇੱਕ ਵੱਛੀ ਬਾਈ ਪਾਲ ਰਿਹਾ ਸ਼ੌਂਕ ਨਾਲ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਸ਼ੌਂਕ ਦਾ ਦੋਸਤੋ ਕੋਈ ਮੁੱਲ ਨਹੀਂ ਹੁੰਦਾ। ਤੇ ਵੱਛੀ ਦੋਸਤੋ ਤੁਹਾਨੂੰ ਵਿਖਾਉਣੇ ਆ ਸਾਹੀਵਾਲ ਦੀ। ਦੋਸਤੋ ਐਸ ਗਾਂ ਦੀ ਵੱਛੀ ਆ ਤੇ ਵੱਛੀ ਦੀ ਡਿਟੇਲ ਦੋਸਤੋ ਬਾਈ ਤੋਂ ਲਵਾਂਗੇ। ਵੇਖ ਸਕਦੇ ਆ ਕਿੰਨਾ ਦੋਸਤੋ ਪਿੰਡਾ ਇਹਦਾ ਛਲ ਛਲ ਕਰਦਾ ਤੇ ਛੋਟੀ ਉਮਰ ਆ ਦੋਸਤੋ ਹਜੇ, ਵੇਖ ਸਕਦੇ ਆ। ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਥੋੜਾ ਜਿਹਾ ਰੱਸਾ ਖਿੱਚਿਆ ਹੋਇਆ ਵੀ ਪਾਸੇ ਕੀਤੀ ਸੀ ਗਾਂ ਤੋਂ, ਇਸ ਕਰਕੇ ਵੇਖ ਸਕਦੇ ਆ। ਕਿੰਨੇ ਚਿਰ ਦੀ ਹੋ ਗਈ ਭਰਾ ਇਹ?
ਇਹ 2 ਮਹੀਨਿਆਂ ਦੀ ਹੋ ਗਈ ਵੀਰ ਜੀ।
2 ਮਹੀਨਿਆਂ ਦੀ ਹੋ ਗਈ।
ਹਾਂਜੀ ਹਾਂ, ਸਾਰਾ ਦੁੱਧ ਹੀ ਪੀਂਦੀ ਹੈ।
ਸਾਰਾ ਦੁੱਧ ਹੀ ਪੀਂਦੀ ਹੈ ਬਈ ਇਹ? ਲਓ ਵੀ ਸੱਜਣੋ, ਸਾਰਾ ਦੁੱਧ ਪੀਂਦੀ ਹੈ ਇਸੇ ਗਾਂ ਦਾ। ਇਹ ਇਹਦੀ ਮਾਂ ਦੋਸਤੋ, ਇਹਦੇ ਸਾਹੀਵਾਲ ਦੋਸਤੋ ਦੇਸੀ ਗਾਂ ਦੇ ਸੀਮਨ ਲਵਾਇਆ ਹੋਇਆ ਸੀ ਬਾਈ ਹਰਾਂ ਨੇ। ਤੇ 2 ਮਹੀਨਿਆਂ ਦੀ ਹੈ ਦੋਸਤੋ। ਕਿੱਡੀ ਸੁਨੱਖੀ ਆ, ਬਹੁਤ ਸੋਹਣੀ ਵੱਛੀ ਹੈ ਦੋਸਤੋ। ਉਮੀਦ ਆ ਵੀ ਬਹੁਤ ਸੋਹਣੀ ਤਿਆਰ ਹੋਊਗੀ ਦੋਸਤੋ।
ਇੱਥੇ ਛੱਡ ਨਾ ਮਾਰਿਆ।
ਥੱਲੇ ਦੋਸਤੋ ਹਵਾਨੇ ਇੰਨੀ ਵੇਖੋਗੇ, ਧੁੰਨੀ ਇੰਨੀ ਢਿੱਲ ਵੇਖੋਗੇ ਤੁਸੀਂ, ਬਹੁਤ ਢਿੱਲ ਆ ਦੋਸਤੋ। ਕਿਸੇ ਟਾਈਮ ਨੂੰ ਦੋਸਤੋ ਬਹੁਤ ਸੋਹਣੀ ਵੱਛੀ ਤਿਆਰ ਹੋਣ ਵਾਲੀ ਆ। ਜੇ ਇਹਨੂੰ ਖਿੱਚਦੇ ਆ ਦੋਸਤੋ, ਬਾਈਆਂ ਦਾ ਬਹਿ ਜਾਂਦੀ ਆ, ਮੁੜ ਕੇ ਛੇਤੀ ਖੜੀ ਨਹੀਂ ਹੁੰਦੀ। ਵੇਖ ਸਕਦੇ ਆ, 2 ਮਹੀਨਿਆਂ ਦੀ ਵੱਛੀ ਆ ਦੋਸਤੋ। ਵੈਸੇ ਦੋਸਤੋ ਅੱਜ ਆਪਾਂ ਬਾਈ ਕੋਲੇ ਆਏ ਸੀ ਮੱਝ ਦੀ ਵੀਡੀਓ ਕਵਰ ਕਰਨੀ। ਜਿਸ ਕਿਸੇ ਵੀਰ ਦੇ ਦੋਸਤੋ ਇਹ ਝੋਟੀ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਦੋਸਤੋ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।